ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਲਾਈਵ ਸੱਚ ਟੀਵੀ ਅਤੇ ਮੈਂ ਹਾਂ ਤੁਹਾਡੇ ਨਾਲ ਪ੍ਰਦੀਪ ਕੌਰ। ਅੱਜ ਇੱਕ ਬਹੁਤ ਹੀ ਮੰਦਭਾਗੀ ਤੇ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆ ਰਿਹਾ ਹੈ। ਦੱਸਿਆ ਇਹ ਜਾ ਰਿਹਾ ਕਿ ਰਾਜਪੁਰਾ ਦੇ ਇੱਕ ਪਿੰਡ ਜਿਹੜੇ ਪ੍ਰਵਾਸੀ ਮਜ਼ਦੂਰ ਪਰਿਵਾਰ ਇੱਕ ਕਿਰਾਏ ਦੇ ਮਕਾਨ ਤੇ ਰਹਿੰਦੇ ਆ, ਤਾਂ ਉਹਨਾਂ ਦੀ ਜਿਹੜੀ 4 ਸਾਲਾਂ ਦੀ ਬੱਚੀ ਆ, ਉਹਦੇ ਨਾਲ ਜਬਰ ਜਨਾਹ ਹੁੰਦਾ ਹੈ। ਤੇ ਇਹ ਸਾਰੀ ਘਟਨਾ ਜਿਹੜੀ ਆ, ਪੀੜਤ ਪਰਿਵਾਰ ਆ ਲੜਕੀ ਦੇ, ਉਹਨਾਂ ਦੇ ਇਹ ਬਿਆਨ ਆਇਆ ਕਿ ਅਸੀਂ ਜਿਹੜੇ ਰਾਜਪੁਰਾ ਦੇ ਇੱਕ ਪਿੰਡ ਘਰ ਦੇ ਵਿੱਚ ਮੈਂ ਤੇ ਮੇਰਾ ਪਤੀ ਤੇ ਮੇਰੇ ਬੱਚੇ ਇੱਕ ਕਿਰਾਏ ਦੇ ਮਕਾਨ ਤੇ ਰਹਿੰਦੇ ਆ, ਤੇ ਨਾਲ ਹੀ ਇੱਕ ਜਿਹੜਾ ਹੋਰ ਕਮਰਾ ਲੱਗਦਾ ਏ ਸਾਡੇ ਘਰ ਦੇ, ਉੱਥੇ ਇੱਕ ਨੌਜਵਾਨ ਰਹਿੰਦਾ ਏ। ਤਾਂ ਉਹ ਨੌਜਵਾਨ ਦੀ ਉਮਰ ਘੱਟੋ ਘੱਟ 18 ਸਾਲ ਦੀ ਦੱਸੀ ਜਾ ਰਹੀ ਆ। ਉਹਨਾਂ ਨੇ ਇਹ ਕਿਹਾ ਕਿ ਇੱਕ ਦਿਨ ਮੈਂ ਤੇ ਮੇਰਾ ਪਤੀ ਕੰਮ ਦੇ ਲਈ ਬਾਹਰ ਗਏ ਸੀ ਤੇ ਜਿਹੜੀ ਮੇਰੀ 4 ਸਾਲਾਂ ਦੀ ਬੱਚੀ ਆ, ਉਹ ਘਰ ਵਿੱਚ ਮੌਜੂਦ ਸੀ। ਤਾਂ ਜਿਹੜਾ ਉਹ ਨੌਜਵਾਨ ਆ ਸਾਡੇ ਘਰ ਆਉਂਦਾ ਏ, ਤਾਂ ਉਹ ਬੱਚੀ ਨੂੰ ਕਿਵੇਂ ਨਾ ਕਿਵੇਂ ਆਪਣੀ ਗੱਲਾਂ ਦੇ ਵਿੱਚ ਲੈ ਕੇ ਉਹ ਆਪਣੇ ਕਮਰੇ ਦੇ ਵਿੱਚ ਲੈ ਜਾਂਦਾ ਏ। ਤਾਂ ਬਾਅਦ ਵਿੱਚ ਉਹ ਨੌਜਵਾਨ ਲੜਕੀ ਨੂੰ, 4 ਸਾਲਾਂ ਦੀ ਲੜਕੀ ਨੂੰ ਕਮਰੇ ਦੇ ਵਿੱਚ ਲੈ ਕੇ ਚੱਲ ਜਾਂਦਾ ਤੇ ਬਾਅਦ ਵਿੱਚ ਕਮਰੇ ਦੀ ਕੁੰਡੀ ਲਾ ਕੇ ਤੇ ਉਸ ਦੇ ਨਾਲ ਜਬਰ ਜਨਾਹ ਕਰਦਾ ਹੈ। ਤੇ ਜਦੋਂ ਇਹ ਘਟਨਾ ਦੇ ਬਾਰੇ ਉਦੋਂ ਖੁਲਾਸਾ ਹੋਇਆ ਕਿ ਜਦੋਂ ਉਹ ਲੜਕੀ ਦੀ ਮਾਂ ਘਰ ਆਉਂਦੀ ਆ, ਉਹ ਦੇਖਦੀ ਆ ਕਿ ਮੇਰੀ ਜਿਹੜੀ ਲੜਕੀ ਆ ਉਹ ਘਰ ਵਿੱਚ ਹੈ ਨਹੀਂ, ਉਹ ਕਿੱਧਰ ਗਈ? ਉਹ ਜਦੋਂ ਭਾਲਦੇ ਆ ਤੇ ਦੇਖਦੇ ਆ ਜਿਹੜੇ ਨਾਲ ਦਾ ਹੀ ਕਮਰਾ ਹੈ ਉਹ ਲੱਗਿਆ ਹੈ ਅੰਦਰੋਂ, ਤਾਂ ਉਹ ਖੜਕਾਉਂਦੇ ਆ ਤੇ ਜਿਹੜਾ ਨੌਜਵਾਨ ਆ ਉਹ ਦਰਵਾਜ਼ਾ ਨਹੀਂ ਖੋਲਦਾ। ਤੇ ਬਾਅਦ ਵਿੱਚ ਜਿਹੜੀ ਉਹ ਕਮਰੇ ਦੀ ਇੱਕ ਬਾਰੀ ਦੱਸੀ ਜਾ ਰਹੀ ਆ, ਤਾਂ ਬਾਰੀ ਵਿੱਚ ਦੀ ਜਦੋਂ ਮਾਂ ਦੇਖਦੀ ਆ ਤਾਂ ਉਹ ਜਿਹੋ ਜਿਹਾ ਕੁਝ ਦੇਖਦੀ ਆ, ਜਿਹੜੀ ਮਾਂ ਉੱਥੇ ਉਹਨੂੰ ਦੇਖ ਕੇ ਜਿਹੜੀ ਆ ਤੰਗ ਪਰੇਸ਼ਾਨ ਹੋ ਜਾਂਦੀ ਆ। ਉਸ ਮਾਂ ਦੇ ਪੈਰੋਂ ਹੇਠੋਂ ਜ਼ਮੀਨ ਨਿਕਲ ਜਾਂਦੀ ਆ ਕਿ ਜਿਹੜਾ ਉਹ 18 ਸਾਲਾਂ ਦਾ ਨੌਜਵਾਨ ਆ ਇੱਕ 4 ਸਾਲਾਂ ਦੀ ਬੱਚੀ ਦੇ ਨਾਲ ਜਬਰ ਜਨਾਹ ਕਰ ਰਿਹਾ ਏ। ਤਾਂ ਬਾਅਦ ਵਿੱਚ ਜਦੋਂ ਮਾਂ ਨੇ ਬਹੁਤ ਵਾਰ ਬਾਰ ਖੜਕਾਇਆ ਤੇ ਜਿਹੜਾ ਮੁਲਜ਼ਮ ਆ ਬਾਰ ਖੋਲ ਕੇ ਉਹ ਉੱਥੋਂ ਭੱਜ ਜਾਂਦਾ ਏ। ਤਾਂ ਬਾਅਦ ਵਿੱਚ ਪੀੜਤ ਪਰਿਵਾਰ ਪੁਲਿਸ ਸਟੇਸ਼ਨ ਜਾਂਦਾ ਏ, ਉੱਥੇ ਜਾ ਕੇ ਜਿਹੜਾ ਦੋਸ਼ੀ ਆ ਉਹਦੇ ਖਿਲਾਫ FIR ਜਿਹੜੀ ਦਰਜ ਕਰਵਾਉਂਦੇ ਆ, ਪਰ ਜਿਹੜਾ ਦੋਸ਼ੀ ਆ ਉਹ ਇਹੋ ਜਿਹੀ ਘਟਨਾ ਨੂੰ ਅੰਜਾਮ ਦੇ ਕੇ ਉਹ ਉੱਥੋਂ ਫਰਾਰ ਹੋ ਜਾਂਦਾ ਹੈ। ਤਾਂ ਫਿਲਹਾਲ ਪੁਲਿਸ ਨੇ ਜਿਹੜੀ ਆ ਉਸ ਮੁਲਜ਼ਮ ਦੇ ਖਿਲਾਫ ਜਿਹੜੀ ਆ FIR ਦਰਜ ਕਰ ਲਈ ਆ ਤੇ ਹੁਣ ਉਹਨਾਂ ਦੁਆਰਾ ਜਿਹੜਾ ਮੁਲਜ਼ਮ ਆ ਉਸ ਦੀ ਜਿਹੜੀ ਆ ਜਾਂਚ ਪੜਤਾਲ ਕੀਤੀ ਜਾ ਰਹੀ ਆ। ਤੇ ਉਹਨਾਂ ਦੇ ਇਹ ਬਿਆਨ ਹੈ ਕਿ ਜਦੋਂ ਹੀ ਅਸੀਂ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਤਾਂ ਅਸੀਂ ਉਸ ਨੂੰ ਬਣਦੀ ਜਿਹੜੀ ਆਗੀ ਸਜ਼ਾ ਲਗਾਵਾਂਗੇ। ਤੇ ਉਹਦੇ ਉੱਪਰ ਜਿਹੜੀਆਂ ਹੋਰ ਵੀ ਤਰ੍ਹਾਂ ਜਿਹੜੀਆਂ ਹੋਰ ਵੀ ਵੱਡੇ ਉਹਨਾਂ ਨੇ ਨੌਜਵਾਨ ਨੇ ਇਦਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਤੇ ਉਸ ਦੇ ਹਿਸਾਬ ਨਾਲ ਬਣਦੀ ਕਾਰਵਾਈ ਆ ਉਹ ਅਸੀਂ ਸ਼ੁਰੂ ਕਰਾਂਗੇ। ਤੇ ਬਹੁਤ ਹੀ ਮੰਦਭਾਗੀ ਤੇ ਹੈਰਾਨ ਕਰਨ ਵਾਲੀ ਖਬਰ ਆ। ਤੁਹਾਨੂੰ ਪਤਾ ਹੈ ਕਿ ਜਿਹੜੀ ਅੱਜ ਕੱਲ ਦੀਆਂ 4 ਸਾਲਾਂ ਦੀਆਂ ਬੱਚੀਆਂ ਤੋਂ ਲੈ ਕੇ 70-80 ਸਾਲ ਦੀਆਂ ਬਜ਼ੁਰਗਾਂ ਦੇ ਨਾਲ ਅੱਜ ਕੱਲ੍ਹ ਜਿਹੜਾ ਜਬਰ ਜਨਾਹ, ਰੇਪ, ਬਲਾਤਕਾਰ ਦੀਆਂ ਘਟਨਾਵਾਂ ਆਮ ਹੀ ਵਾਪਰਦੀਆਂ ਨੇ। ਇਹ ਤਾਂ ਹੀ ਵਾਪਰਦੀਆਂ ਨੇ ਜਿਹੜਾ ਆਪਣਾ ਸਿਸਟਮ ਆ, ਆਪਣੀ ਸਰਕਾਰ ਆ ਤੇ ਆਪਣਾ ਜਿਹੜਾ ਪ੍ਰਸ਼ਾਸਨ ਆ, ਜਿਹੜੇ ਇਦਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਆ, ਮੁਲਜ਼ਮ ਆ, ਦੋਸ਼ੀ ਆ, ਉਹ ਉਹਨਾਂ ਦੇ ਲਈ ਕੋਈ ਵੀ ਕਾਨੂੰਨ ਲਾਗੂ ਨਹੀਂ ਕਰਦੀ, ਉਹਨਾਂ ਨੂੰ ਬਣਦੀ ਜਿਹੜੀ ਹੈਗੀ, ਉਹਨਾਂ ਤੇ ਬਣਦੀ ਜਿਹੜੀ ਕਾਰਵਾਈ ਆ ਉਹ ਸ਼ੁਰੂ ਨਹੀਂ ਕਰਦੀ। ਤਾਂ ਇਸ ਕਰਕੇ ਜਿਹੜੇ ਦੋਸ਼ੀ ਆ, ਮੁਲਜ਼ਮ ਆ, ਉਹਨਾਂ ਨੂੰ ਇਹ ਲੱਗਦਾ ਕਿ ਜੇਕਰ ਅਸੀਂ ਇਦਾਂ ਦੀਆਂ ਘਟਨਾਵਾਂ ਨੂੰ ਅੰਜਾਮ ਦੇਵਾਂਗੇ, ਸਾਡਾ ਕਿਹੜਾ ਕਿਸੇ ਨੇ ਕੁਝ ਕਰ ਲੈਣਾ ਹੈ, ਸਰਕਾਰ ਨੇ ਕਿਹੜਾ ਸਾਨੂੰ ਕੁਝ ਕਹਿਣਾ ਹੈ। ਤਾਂ ਇਸ ਨੂੰ ਹੀ ਦੇਖਦਿਆਂ ਹੋਇਆਂ ਇਹ ਜਿਹੜੀ ਗੱਲ ਉਹਨਾਂ ਦੇ ਦਿਮਾਗ 'ਚ ਚੱਲਦੀ ਰਹਿੰਦੀ ਹੈ, ਤਾਂ ਉਹਨਾਂ ਦਾ ਹੌਸਲਾ ਹੋਰ ਵੱਧ ਜਾਂਦਾ ਹੈ। ਤਾਂ ਕਰਕੇ ਜਿਹੜੀਆਂ 4 ਸਾਲਾਂ ਦੀਆਂ ਬੱਚੀਆਂ ਤੋਂ ਲੈ ਕੇ 70-80 ਸਾਲ ਦੀਆਂ ਜਿਹੜੀਆਂ ਬਜ਼ੁਰਗ ਔਰਤਾਂ ਨੇ, ਉਹਨਾਂ ਦੇ ਨਾਲ ਹੀ ਧੱਕਾ ਹੁੰਦਾ ਏ। ਜੇਕਰ ਸਰਕਾਰ ਇਹਨਾਂ ਮੁਲਜ਼ਮ ਦੋਸ਼ੀਆਂ ਦੇ ਖਿਲਾਫ ਜਿਹੜੀ ਆ ਸਜ਼ਾਵਾਂ ਲਗਾਉਣੀਆਂ ਚਾਹੀਦੀਆਂ ਨੇ ਪੁਲਿਸ ਪ੍ਰਸ਼ਾਸਨ ਅਤੇ ਜਿਹੜਾ ਸਿਸਟਮ ਆ ਉਹਨਾਂ ਦੁਆਰਾ, ਤਾਂ ਹੋ ਸਕਦਾ ਕਿ ਜਿਹੜੇ ਇਦਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਆ, ਉਹ ਜਿਹੜੀਆਂ ਹੈਗੀਆਂ ਘਟਨਾਵਾਂ ਨੂੰ ਅੰਜਾਮ ਦੇਣ ਤੋਂ ਥੋੜ੍ਹਾ ਜਿਹਾ ਗੁਰੇਜ਼ ਕਰਨ, ਕਿਉਂਕਿ ਉਹਨੂੰ ਡਰ ਪੈਣਾ ਸ਼ੁਰੂ ਹੋ ਜਾਊਗਾ ਕਿ ਜੇਕਰ ਅਸੀਂ ਇਦਾਂ ਦੀ ਘਟਨਾਵਾਂ ਨੂੰ ਅੰਜਾਮ ਦੇਵਾਂਗੇ ਤਾਂ ਜਿਹੜੀ ਸਰਕਾਰ ਦੁਆਰਾ ਬਣਾਈ ਗਈ ਰੂਲ ਰੈਗੂਲੇਸ਼ਨ ਉਹ ਬਹੁਤ ਹੀ ਸਖਤ ਆ ਤੇ ਉਹਦੇ ਨਾਲ ਸਾਡੀ ਜਿਹੜੀ ਜ਼ਿੰਦਗੀ ਖਰਾਬ ਹੋ ਜਾਵੇਗੀ, ਤਾਂ ਉਹਦਾ ਨਤੀਜਾ ਵੀ ਸਾਨੂੰ ਦੇਖਣ ਨੂੰ ਬਹੁਤ ਹੀ ਮਾੜਾ ਹੀ ਮਿਲੇਗਾ। ਤਾਂ ਇਦਾਂ ਦੀਆਂ ਘਟਨਾਵਾਂ ਨੂੰ ਅੰਜਾਮ ਦੇਣ ਦੇ ਲਈ ਹੋਰ ਵੀ ਵਿਅਕਤੀ 20 ਵਾਰ ਸੋਚੂਗਾ ਕਿ ਜੇਕਰ ਮੈਂ ਇਦਾਂ ਦੀ ਕੋਈ ਘਟਨਾ ਨੂੰ ਅੰਜਾਮ ਦਿੱਤਾ ਤਾਂ ਮੇਰੇ ਉੱਪਰ ਜਿਹੜੀ ਪੁਲਿਸ ਬਹੁਤ ਕੜੀ ਤੋਂ ਕੜੀ ਸਜ਼ਾ ਲਗਾਵੇਗੀ, ਤਾਂ ਮੈਨੂੰ ਜਿਹੜੀਆਂ ਸਜ਼ਾਵਾਂ ਵੀ ਮਿਲਣਗੀਆਂ ਤੇ ਇਹਦੇ ਨਾਲ ਜਿਹੜੀ ਮੇਰੀ ਜ਼ਿੰਦਗੀ ਖਰਾਬ ਹੋ ਜਾਵੇਗੀ। ਇਹ ਸਾਰਾ ਕੁਝ ਹੀ ਜਿਹੜਾ ਇਹ ਆਪਣੇ ਸਿਸਟਮ ਤੇ ਆਪਣੇ ਜਿਹੜਾ ਸਰਕਾਰਾਂ ਦੇ ਉੱਪਰ ਹੀ ਨਿਰਭਰ ਕਰਦਾ ਏ। ਤੇ ਇਹ ਜਿਹੜੇ ਮੁਲਜ਼ਮ ਤੇ ਦੋਸ਼ੀ ਆ, ਇਹੋ ਜਿਹੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਆ, ਇਹ ਸਾਰਾ ਜਿਹੜਾ ਪੂਰਾ ਜਿਹੜਾ ਬੁਰਾ ਤਰੀਕਾ ਇਹ ਔਰਤਾਂ ਦੇ ਉੱਪਰ ਹੀ ਪੈਂਦਾ ਹੈ। ਬੈਡ ਇਫੈਕਟ ਔਰਤਾਂ, ਬਜ਼ੁਰਗ, ਬੱਚਿਆਂ ਦੇ ਉੱਪਰ ਹੀ ਪੈਂਦਾ, ਕਿਉਂਕਿ ਉਹ ਆਮ ਹੀ ਇਦਾਂ ਦੀਆਂ ਘਟਨਾਵਾਂ ਦਾ ਹੀ ਸ਼ਿਕਾਰ ਹੁੰਦੀਆਂ ਨੇ। ਤਾਂ ਬਾਅਦ ਵਿੱਚ ਜਿਹੜੇ ਘਰ ਦੇ ਆ, ਲੜਕੀਆਂ ਦੇ ਪਰਿਵਾਰਕ ਮੈਂਬਰ ਆ, ਤਾਂ ਇਹੋ ਜਿਹੀਆਂ ਘਟਨਾਵਾਂ ਨੂੰ ਦੇਖ ਦੇਖ ਕੇ ਕਈ ਘਰ ਦੇ ਇਦਾਂ ਦੇ ਆ, ਹਾਲੇ ਤੱਕ ਵੀ ਆਪਣੀਆਂ ਬੱਚੀਆਂ ਨੂੰ ਘਰ ਭੇਜਣ ਤੋਂ ਬਾਹਰ ਇੰਨਾ ਡਰਦੇ ਆ ਕਿ ਅੱਜ ਕੱਲ੍ਹ ਜਿਹੜੇ ਮਾਹੌਲ ਬਹੁਤ ਖਰਾਬ ਹੋ ਚੁੱਕਾ ਹੈ। ਜਿਹੜੇ ਕਿ ਮੁਲਜ਼ਮ, ਦੋਸ਼ੀ ਦਰਿੰਦੇ ਆ, ਉਹ ਸ਼ਿਕਾਰ ਕਰਨ ਲਈ ਤਿਆਰ ਹੀ ਬੈਠੇ ਹੁੰਦੇ ਕਿ ਕੋਈ ਵੀ ਬੱਚੀ ਆ ਜਾਂ ਨੌਜਵਾਨ ਲੜਕੀ ਆ ਜਾਂ ਬਜ਼ੁਰਗ ਆ ਵੀ ਕੋਈ ਵੀ ਜਦੋਂ ਬਾਹਰ ਜਾਵੇ ਤਾਂ ਅਸੀਂ ਉਹਨਾਂ ਦੇ ਉੱਪਰ ਹੱਲਾ ਬੋਲ ਦਈਏ। ਅੱਜ ਕੱਲ੍ਹ ਦੇ ਦਰਿੰਦੇ ਹੀ ਖੁੱਲ੍ਹੇਆਮ ਤੁਰੇ ਫਿਰਦੇ ਆ, ਜਿਹਦੇ ਕਰਕੇ ਕੁੜੀਆਂ, ਬੱਚੀਆਂ ਅਤੇ ਬਜ਼ੁਰਗ ਔਰਤਾਂ ਜਿਹੜੀਆਂ ਆਪਣੇ ਆਪ ਨੂੰ ਸੇਫ ਨਹੀਂ ਸਮਝਦੀਆਂ। ਤੇ ਇਹ ਬਹੁਤ ਹੀ ਜਿਹੜੀ ਆ ਹੈਰਾਨ ਕਰਨ ਵਾਲੀ ਖਬਰ ਆ ਕਿ ਜਿਹੜੀ 4 ਸਾਲਾਂ ਦੀ ਬੱਚੀ ਦੇ ਨਾਲ ਜਬਰ ਜਨਾਹ ਹੋਇਆ ਤੇ ਜਿਸ ਵਿਅਕਤੀ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ, ਤਾਂ ਉਸਨੇ ਇੱਕ ਵਾਰ ਨਹੀਂ ਸੋਚਿਆ ਕਿ ਯਾਰ ਇਹ 4 ਸਾਲਾਂ ਦੀ ਬੱਚੀ ਆ ਤੇ ਮੈਂ ਇਹਦੇ ਨਾਲ ਕੀ ਕਰ ਰਿਹਾ ਹਾਂ। ਔਰ ਉਹੀ ਗੱਲ ਆ ਕਿ ਆਪਾਂ ਨੂੰ ਥੋੜ੍ਹੀ ਬਹੁਤੀ ਸੋਚ ਸਮਝ ਨਾ ਹੋਣ ਕਰਕੇ ਹੀ ਆਪਾਂ ਇਹੋ ਜਿਹੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਹਾਂ। ਜੇਕਰ ਉਹਦਾ ਆਲਾ ਦੁਆਲਾ ਜਾਂ ਉਹਦੇ ਜਿਹੜੇ ਫਰੈਂਡ ਸਰਕਲ ਆ, ਉਹ ਚੰਗੀ ਸੋਚ ਸਮਝ ਵਾਲੇ ਹੁੰਦੇ ਤਾਂ ਹਮੇਸ਼ਾ ਹੀ ਉਸ ਨੂੰ ਚੰਗੇ ਕੰਮ ਕਰਨ ਲਈ ਹੀ ਉਹਨੂੰ ਜਿਹੜੀ ਸਲਾਹ ਦਿੰਦੇ। ਪਰ ਆਪਣੇ ਜਿਹੜੇ ਫਰੈਂਡ ਸਰਕਲ ਆ ਜਾਂ ਆਪਣਾ ਜਿਹੜਾ ਆਲਾ ਦੁਆਲਾ, ਉਹ ਆਪਣੇ ਜਿਹੜੀ ਘੱਟ ਸਮਝ ਦੇ ਹੋਣ ਕਰਕੇ, ਘੱਟ ਬੁੱਧੀ ਜਿਹੜੀ ਹੋਣ ਦੇ ਕਾਰਨ ਆਪਾਂ ਇਹੋ ਜਿਹੀਆਂ ਘਟਨਾਵਾਂ ਨੂੰ ਅੰਜਾਮ ਦਿੰਨੇ ਆ। ਤਾਂ ਇਹ ਸਾਰੀ ਜਿਹੜੀ ਗੱਲ ਆ, ਇਹ ਆਪਣੀ ਸੋਚ ਤੇ ਆਪਣੀ ਵਿਚਾਰ ਤੇ ਹੀ ਖੜੀ ਆ। ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜਾ ਉਹ 4 ਸਾਲਾਂ ਦੀ ਬੱਚੀ ਦੇ ਨਾਲ ਜਬਰ ਜਨਾਹ ਕੀਤਾ ਏ, ਉਹ ਉਸ ਨੌਜਵਾਨ ਨੇ ਸਹੀ ਕੀਤਾ ਜਾਂ ਗਲਤ ਕੀਤਾ? ਫਿਲਹਾਲ ਪੁਲਿਸ ਨੇ ਇਸ ਮਾਮਲੇ ਨੂੰ ਲੈ ਕੇ FIR ਦਰਜ ਕਰ ਲਈ ਹੈ ਤੇ ਪੁਲਿਸ ਹੁਣ ਮੁਲਜ਼ਮ ਦੀ ਜਿਹੜੀ ਭਾਲ ਕਰ ਰਹੀ ਆ। ਤਾਂ ਹੁਣ ਜੇਕਰ ਇਸ ਖਬਰ ਦੇ ਬਾਰੇ ਕੋਈ ਵੱਡੀ ਅਪਡੇਟ ਆਵੇਗੀ ਤਾਂ ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਤੁਹਾਨੂੰ ਕੀ ਲੱਗਦਾ ਹੈ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।